ਮੈਂ ਕੱਖ ਵੀ ਨਹੀਂ ਆ, ਕੰਮ ਹੀ ਕਰਨ ਡਿਆ ਸੀ ਮਾੜਾ ਮੋਟਾ ਜਿਹਾ।
ਤੁਹਾਨੂੰ ਪਤਾ, ਮੇਰਾ ਮਾਸਾ ਜੀ ਨਹੀਂ ਕਰਨ ਡਿਆ ਪਿੰਡ ਜਾਣ ਨੂੰ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਪਿੰਡੋਂ ਹੋ ਆਓ ਹਾਂ, ਦੋ ਚਾਰ ਦਿਨ ਰਹਿ ਆਓ ਜਾ ਕੇ, ਮੁੜ ਕੇ ਆ ਹੀ ਜਾਣਾ ਵਾ।
ਤੇ ਜੇ ਮੈਂ ਪਿੰਡ ਚਲ ਗਈ, ਮੰਮੀ ਹੁਣੀ ਮੈਨੂੰ ਲੈਣ ਨਾ ਗਏ, ਫਿਰ ਕੀ ਕਰੂੰਗੀ? ਤੁਸੀਂ ਛੇਤੀ ਛੇਤੀ ਆ ਜਾਓ, ਮੇਰਾ ਜੀ ਨਹੀਂ ਲੱਗਦਾ ਹੈਗਾ। ਤੁਹਾਡੇ ਬਿਨਾਂ ਮੇਰਾ ਬਿਲਕੁਲ ਨਹੀਂ ਸਰਦਾ।
ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਤੁਹਾਡੇ ਲਾਗੇ ਹੀ ਆ। ਏਦਾਂ ਦਿਲ ਨਹੀਂ ਹੌਲਾ ਕਰਨਾ, ਠੀਕ ਆ? ਤਗੜੀ ਹੋ ਕੇ ਰਹਿ ਹੁਣ, ਅਸੀਂ ਤੇ ਬੜੇ ਕੰਮ ਕਰਨੇ ਆ ਅੱਗੇ।
ਮੇਰੇ ਕੋਲ ਨਹੀਂ ਤਗੜੀ ਤੁਗੜੀ ਹੋਇਆ ਜਾਂਦਾ, ਇੰਨੇ ਕੰਮ ਕਿੰਨੇ ਕਰਨੇ ਆ?
ਤੁਸੀਂ ਇੱਥੇ ਬੈਠੇ? ਮੈਂ ਕਿਹਾ ਹਵੇਲੀ ਗਏ ਆ।
ਨਹੀਂ, ਮੈਂ ਵੇਲਿਓ ਆ ਗਈ ਸੀ।
ਤੇ ਮੈਂ ਉਹਦੇ ਕੱਪੜੇ ਪੈਕ ਕਰਤੇ ਸਾਰੇ।
ਕਰਤੇ ਆ?
ਹਾਂਜੀ।
ਤੇ ਹੋ ਗਈ ਤਿਆਰ?
ਤਿਆਰ ਦਾ ਪਤਾ ਨਹੀਂ, ਮੈਂ ਗਈ ਨਹੀਂ ਅੰਦਰ ਉਹਦੇ ਵੱਲ।
ਹਾਂ।
ਮੈਂ ਤੇ ਆਪਣੇ ਅੰਦਰੋਂ ਆਈ ਆ।
ਚੱਲ ਕੋਈ ਗੱਲ ਨਹੀਂ, ਭਰਾ ਇਹਦੇ ਨੂੰ ਫੋਨ ਤੇ ਕੀਤਾ ਵਾ, ਆਣ ਕੇ ਲੈ ਜਾਂਦਾ ਆਪੇ।
ਤੇ ਤੁਸੀਂ ਬਾਅਦ ਚ ਫੋਨ ਫਾਨ ਨਾ ਕਰਿਓ ਇਹਨੂੰ ਕਿ ਆ ਜਾ।
ਮੈਂ ਫੋਨ ਕਰਨ ਡਈ ਆ, ਮੈਂ ਕਦੀ ਵੀ ਨਹੀਂ ਕਰਨਾ।
ਕੋਈ ਲੋੜ ਨਹੀਂ ਆ, ਜਾਣ ਦੋ।
ਮੈਂ ਤਾਂ ਗਲੋਂ ਲਾਉਣ ਡਈ ਆ ਵੀ ਇੱਕ ਵਾਰ ਗਲੋਂ ਲੱਥੇ ਸਹੀ ਏ।
ਜਾਣ ਦੋ ਇਹਨੂੰ ਹੁਣ।
ਦਫਾ ਹੋਵੇਗਾ ਜਾ ਕੇ, ਉਹੀ ਚੰਗੀ ਨਹੀਂ ਲੱਗਦੀ ਘਰ ਦੇ ਵਿੱਚ।
ਜਦੋਂ ਦੀ ਆਈ ਸਾਡੇ ਮੁੰਡੇ ਨੂੰ ਖਾ ਲਿਆ ਇਹਨੇ।
ਕਈ ਕੁਛ ਸੋਚਿਆ ਸੀ ਸੰਦੀਪ, ਘਰ ਬਣਾਵਾਂਗੇ, ਏਦਾਂ ਨਹੀਂ ਏਦਾਂ ਕਰਾਂਗੇ। ਕੀ ਪਤਾ ਸੀ ਵੀ ਇਹਨੇ ਆਣ ਕੇ ਘਰ ਦਾ ਸਾਰਾ ਕੰਮ ਹੀ ਪਲਟਾ ਦੇਣਾ ਵਾ।
ਮੰਮੀ, ਉਦੋਂ ਮੈਂ ਵੀ ਤੁਹਾਨੂੰ ਕਿਹਾ ਸੀ ਨਾ ਮੈਂ ਰਿਸ਼ਤਾ ਕਰਾਉਣੀ ਆ, ਕੁੜੀ ਵਾਲੇ ਕਿੰਨੇ ਚੰਗੇ ਸੀ ਉਹ, ਪਰ ਉਦੋਂ ਤੁਸੀਂ ਵੀ ਨਹੀਂ ਮੰਨੀ।
ਪੁੱਤ, ਇਹ ਕੋਈ ਨਾ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਵਾ। ਇਹਨੇ ਕਲੈਣੀ ਨੇ ਆਉਣਾ ਹੋਊਗਾ ਤੇ ਸਾਡੇ ਨਾਲ ਇਹ ਕੰਮ ਬਣਨਾ ਹੋਊਗਾ। ਜੇ ਸਾਡੀ ਕਿਸਮਤ ਚੰਗੀ ਹੁੰਦੀ, ਸਾਡੇ ਪੁੱਤ ਨੇ ਰਹਿਣਾ ਹੁੰਦਾ ਤੇ ਇਹ ਕੰਮ ਨਾ ਬਣਦਾ। ਮੈਂ ਤੇਰੀ ਗੱਲ ਮੰਨ ਲੈਂਦੀ, ਤੇਰਾ ਰਿਸ਼ਤਾ ਲੈ ਲੈਂਦੀ, ਜਾਂ ਤੇਰੀ ਮਾਸੀ ਕਹਿੰਦੀ ਸੀ, ਉਹ ਵੀ ਕਿੰਨਾ ਚਿਰ ਮੇਰੇ ਨਾਲ ਨਾਰਾਜ਼ ਰਹੀ, ਉਹਦੀ ਮੈਂ ਆਖੀ ਮੰਨ ਲੈਂਦੀ। ਪਰ ਮੈਂ ਵੀ ਸ਼ਦੈਣ ਹੋ ਗਈ ਹਾਂ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦਾ ਦੋਸਤ ਕਹਿਣ ਡਿਆ ਵਾ, ਉਹਨਾਂ ਦੇ ਕਹੇ ਤੇ ਹੀ ਵੀ ਕਰ ਲੈਂਦੇ ਆ। ਕੀ ਪਤਾ ਸੀ ਵੀ ਉੱਥੋਂ ਮਾਂ ਪਿਓ ਨੂੰ ਖਾ ਕੇ ਆਈ ਤੇ ਇੱਥੇ ਸਾਡੇ ਘਰ ਨੂੰ ਏਦਾਂ ਕਰਨਾ।
ਚਲੋ ਜੋ ਹੋਣਾ ਸੀ ਹੁਣ ਉਹ ਹੋ ਗਿਆ।
ਚੱਲ ਕੋਈ ਗੱਲ ਨਹੀਂ, ਤੂੰ ਤੇ ਨਹੀਂ ਨਾ ਕੋਈ ਗੱਲ ਕੀਤੀ ਉਹਦੇ ਨਾਲ?
ਨਹੀਂ ਨਹੀਂ, ਮੈਂ ਨਹੀਂ ਕੀਤੀ ਕੋਈ ਗੱਲ। ਮੈਨੂੰ ਆਪ ਹੀ ਕਿਹਾ, ਮੈਂ ਕਿਹਾ ਚੱਲ ਲੈ ਮੈਂ ਪਵਾ ਦਿੰਦੀ ਨਾਲ ਕੱਪੜੇ, ਤੇ ਕਹਿੰਦੇ ਚੱਲ ਦੀਦੀ ਪਾ ਦਿਓ ਕੱਪੜੇ ਤੁਸੀਂ।
ਇੱਕ ਵਾਰ ਵੇਖ ਹਾਂ ਮੇਰੀ ਧੀ ਤਿਆਰ ਹੋਈ ਆ।
ਮੈਂ ਜਾਨੀ ਵੇਖ ਕੇ ਆਉਂਦੀ ਹਾਂ, ਨਾਲੇ ਆਵਾਜ਼ ਮਾਰ ਕੇ ਭਲਾ ਕੀ ਕਰਨ ਡਈ ਆ।
ਆਹੋ ਕਹਿ ਭਲਾ, ਕਹਿ ਵੀਰ ਨੇ ਕਦੋਂ ਕੁ ਆਉਣਾ ਵਾ, ਮੈਂ ਚਾਹ ਪਾਣੀ ਬਣਾਵਾਂ, ਬਹਾਨੇ ਜੇ ਨਾ ਪੁੱਛੀ ਭਲਾ।
ਆਹ ਪੁੱਛਦੀ ਹਾਂ ਮੈਂ।
ਆਹੋ ਪੁੱਛ ਜਾ ਕੇ। ਉਹਦਾ ਤੇ ਜਾਣ ਨੂੰ ਜੀ ਨਹੀਂ ਕਰਨ ਡਿਆ, ਸਭ ਕੁਝ ਤੇ ਇੱਥੇ ਮਿਲਣ ਡਿਆ ਉਹਨੂੰ, ਜਾਣਾ ਕੀ ਕਰਨ ਨੂੰ। ਉਹ ਤੇ ਅਸੀਂ ਦੋਵੇਂ ਜਣੀਆਂ ਧੱਕੇ ਨਾਲ ਘਲਾਉਣ ਡਈਆਂ ਵਾ, ਨਾ ਇਹਨਾਂ ਦਾ ਪਿਓ ਹੀ ਮੰਨਦਾ ਵਾ ਵੀ ਉਹਨੇ ਕਿੱਥੇ ਜਾਣਾ ਵਾ। ਕੋਈ ਗੱਲ ਨਹੀਂ, ਇੱਕ ਵਾਰ ਜਾ ਲੈਣ ਦੇ, ਮੈਂ ਨਾ ਮਗਰ ਫੋਨ ਕੀਤਾ ਵੀ ਪੁੱਤ ਘਰ ਆ ਜਾ, ਉੱਥੇ ਹੀ ਰਵੇਂਗੀ।
ਜੋਤ, ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਕਰਨਾ ਕੀ ਆ।
ਕੀ ਸੋਚਣ ਡਈ ਆ?
ਨਾ ਨਾ, ਸੋਚਣਾ ਕੀ ਆ।
ਤੇ ਤਿਆਰ ਹੋ ਗਈ ਆ?
ਹਾਂਜੀ, ਤਿਆਰ ਹੀ।
ਤੇ ਮੈਂ ਕਿਹਾ ਭਾਜੀ ਆਉਂਦੇ ਹੀ ਹੋਣੇ ਆ ਲੈਣ, ਤੇ ਆ ਜਾ ਫਿਰ।
ਹਾਂਜੀ ਦੀਦੀ, ਬਸ ਤਿਆਰ ਹੀ ਆ।
ਤੇ ਮੇਰੀ ਗੱਲ ਸੁਣ, ਕੋਈ ਟੈਨਸ਼ਨ ਨਾ ਲਈ, ਠੀਕ ਆ ਨਾ? ਜੇ ਕਿਸੇ ਵੀ ਚੀਜ਼ ਦੀ ਲੋੜ ਹੋਊ ਨਾ, ਫੋਨ ਕਰਕੇ ਦੱਸ ਦੀ। ਨਾਲੇ ਨਾ ਤੈਨੂੰ ਅਸੀਂ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਲੈ ਜਾਂਗੇ, ਠੀਕ ਆ?
ਕੋਈ ਨਹੀਂ ਦੀਦੀ, ਮੈਂ ਤੇ ਕਹਿੰਦੀ ਆ ਵੀ ਜਿੰਨੀ ਛੇਤੀ ਹੋ ਸਕੇ ਨਾ ਮੈਨੂੰ ਲੈਣ ਆ ਜਿਓ, ਉੱਥੇ ਕਿਹੜਾ ਮੇਰਾ ਜੀ ਲੱਗਣਾ ਵਾ।
ਚੱਲ ਕੋਈ ਗੱਲ ਨਹੀਂ, ਭਰਜਾਈ ਤੇਰੀ ਹੈਗੀ ਆ, ਤੇਰਾ ਜੀ ਲੱਗ ਜਾਣਾ ਵਾ। ਆ ਜਾ ਮੇਰੀ ਭੈਣ ਬਾਹਰ।
ਚਲੋ ਕੋਈ ਨਹੀਂ, ਆ ਗਈ।
ਆ ਜਾ। ਮੰਮੀ ਜੀ ਆਉਣ ਡਈ ਆ, ਕਰ ਲਿਓ ਗੱਲ ਹੁਣ ਉਹਦੇ ਨਾਲ, ਠੀਕ ਆ?
ਹੋ ਗਈ ਆ ਤਿਆਰ?
ਹਾਂਜੀ, ਤਿਆਰ ਹੀ ਆ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਣੀ ਉਹਦੇ ਨਾਲ।
ਹਾਂਜੀ।
ਹੋ ਗਈ ਪੁੱਤ ਤਿਆਰ?
ਹਾਂਜੀ ਮੰਮੀ, ਹੋ ਗਈ।
ਮੇਰੀ ਗੱਲ ਸੁਣ ਮੇਰੀ ਧੀ, ਜਿੰਨੇ ਦਿਨ ਨਾ ਜੀ ਕਰੂ ਨਾ ਰਹਿਣ ਨੂੰ, 5 ਦਿਨ 7 ਦਿਨ ਤੂੰ ਰਹਿ ਲਈ, ਕੋਈ ਗੱਲ ਨੀ ਗੀ। ਤੇ ਫੋਨ ਕਰਦੀ, ਤੇਰੇ ਡੈਡੀ ਨੂੰ ਭੇਜੂੰਗੀ, ਤੈਨੂੰ ਲੈ ਆਉਣਗੇ ਫਿਰ।
ਕੋਈ ਗੱਲ ਨਹੀਂ ਮੰਮੀ ਜੀ।
ਤੇ ਫਿਕਰ ਨਹੀਂ ਕਰਨਾ ਕੋਈ ਵੀ, ਚੰਗਾ? ਅਸੀਂ ਤੇਰੇ ਨਾਲ ਵਾਂ।
ਹਾਂਜੀ, ਉੱਦਾਂ ਮੈਂ ਵੀਰ ਜੀ ਨੂੰ ਕਹੂੰਗੀ, ਉਹ ਮੈਨੂੰ ਇੱਕ ਦੋ ਦਿਨ ਤੱਕ ਛੱਡ ਜਾਣਗੇ। ਡੈਡ ਜੀ ਵੀ ਕਿੱਥੇ ਆਉਂਦੇ ਰਹਿਣਗੇ ਵਿਚਾਰੇ।
ਨਹੀਂ ਨਹੀਂ ਪੁੱਤ, ਹਰ ਵਾਰੀ ਉਹਨੂੰ ਹੀ ਖੇਚਲ ਦੇਣੀ ਹੁੰਦੀ ਆ। ਪਹਿਲਾਂ ਤੈਨੂੰ ਲੈਣ ਆਉਣਾ ਉਹਨੇ, ਫਿਰ ਉਹ ਛੱਡਣ ਆਊਗਾ। ਇੰਨਾ ਬੋਝ ਨਹੀਂ ਬੱਚਿਆਂ ਤੇ ਪਾਈਦਾ, ਉਹਨੇ ਘਰ ਦੇ ਵੀ ਕੰਮ ਕਰਨੇ ਹੁੰਦੇ ਆ। ਇਹ ਥੋੜਾ ਵੀ ਉਹਨੂੰ ਇਹੋ ਹੀ ਕੰਮ ਆ।
ਚਲੋ ਕੋਈ ਨਹੀਂ ਮੰਮੀ ਜੀ, ਇਦਾਂ ਹੀ ਕਰ ਲੂੰਗੀ ਜਿੱਦਾਂ ਤੁਸੀਂ ਕਹਿੰਦੇ ਜੀ।
ਤੇ ਮਨ ਤੇ ਬੋਝ ਨਹੀਂ ਰੱਖਣਾ ਕੋਈ ਵੀ, ਚੰਗਾ?
ਹਾਂਜੀ ਠੀਕ ਜੀ, ਪਰ ਇਹ ਆ ਵੀ ਤੁਸੀਂ ਡੈਡ ਜੀ ਨੂੰ ਛੇਤੀ ਭੇਜ ਦਿਓ। ਹਾਂ।
ਕੋਈ ਗੱਲ ਨਹੀਂ, ਜਿੱਦਾਂ ਤੂੰ ਫੋਨ ਕਰੇਂਗੀ ਨਾ ਉਦੋਂ ਹੀ ਮੈਂ ਭੇਜ ਦੂੰਗੀ।
ਠੀਕ ਜੀ ਮੰਮੀ ਜੀ।
ਲੈ ਜੋਤ, ਆ ਗਿਆ ਲਵਲੀ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਕੁਰਸੀ ਦੇ ਸੰਦੀਪ।
ਹੋਰ ਸੁਣਾਓ ਮਾਸੀ ਜੀ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ ਰੁਪਿੰਦਰ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ ਜੀ।
ਹੋਰ ਪੁੱਤ, ਕਣਕ ਕੁਣਕ ਬੀਜੀ ਗਈ ਆ?
ਹਾਂਜੀ, ਕਣਕ ਤੇ ਬੀਜੀ ਗਈ ਜੀ।
ਅੱਛਾ ਅੱਛਾ, ਠੀਕ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਲਵਲੀ ਪੁੱਤ, ਕੀ ਹਾਲ ਆ?
ਠੀਕ ਠਾਕ ਜੀ, ਬਹਿ ਜਾਓ।
ਪਿੰਡ ਦਾ ਸੁਣਾ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ।
ਸੰਦੀਪ, ਚਾਹ ਬਣਾ ਪੁੱਤ।
ਕਿੱਧਰੋਂ ਆਉਣ ਡੇ?
ਮੈਂ ਬੰਬੀ ਤੇ ਗਿਆ ਸੀ ਰਕ।
ਅੱਛਾ ਅੱਛਾ, ਦਲਜੀਤ ਗਿਆ ਕਿਤੇ?
ਦਲਜੀਤ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਹੋਣਾ ਜੀ।
ਅੱਛਾ ਅੱਛਾ, ਹੋਰ ਸੁਣਾਓ, ਠੀਕ ਠਾਕ?
ਮੈਂ ਵੀ ਨਾ ਲਵਲੀ ਕਹਿਣ ਡਈ ਹਾਂ।
ਵਧੀਆ।
ਹਾਂਜੀ।
ਚੱਲ ਜੋਤ ਇੱਥੇ ਫਿਕਰ ਜਿਹਾ ਕਰਦੀ ਰਹਿੰਦੀ ਆ।
ਹਾਂਜੀ।
ਮੈਂ ਕਿਹਾ ਚੱਲ 4 ਦਿਨ ਉੱਥੇ ਫਿਰ ਤੁਰ ਆਊਗੀ।
ਠੀਕ ਆ।
ਮਨ ਹੋਰ ਹੋਰ ਹੋ ਜਾਂਦਾ ਵਾ।
ਉਹ ਆਹੋ, ਚਲੋ ਮਨ ਹੋਰ ਦਾ ਹੋਰ ਹੋ ਜਾਊਗਾ।
ਹਾਂ, ਫਿਰ ਵੀ ਤੁਸੀਂ ਭਰਾ ਭਰਜਾਈ ਜੇ।
ਹਾਂਜੀ।
ਆਪਣੇ ਦਿਲ ਦੀ ਗੱਲ ਕੋਈ ਕਰੂ ਤੁਹਾਡੇ ਨਾਲ, ਕੋਈ ਤੁਸੀਂ ਚੰਗੀ ਸਲਾਹ ਦਓਗੇ।
ਚਲੋ ਮਾਸੀ ਜੀ, ਦੋ ਕੁ ਦਿਨ ਰਹਿ ਆਉਣ ਦਿਓ ਤੇ ਫਿਰ ਮੈਂ ਇਹਨੂੰ ਛੱਡ ਜਾਊਂਗਾ। ਘਰ ਤੇ ਹੁਣ ਇਹੋ ਹੀ ਆ ਨਾ ਇਹਦਾ।
ਪੁੱਤ, ਤੂੰ ਖੇਚਲ ਨਾ ਕਰੀ, ਕੋਈ ਗੱਲ ਨਹੀਂ, ਜਿੱਦਣ ਇਹਦਾ ਜੀ ਕਰੂ ਨਾ ਫੋਨ ਕਰ ਦੇ। ਇਹਦੇ ਡੈਡੀ ਨੂੰ ਭੇਜ ਦੂੰਗੀ।
ਨਹੀਂ, ਕੋਈ ਗੱਲ ਨਹੀਂ, ਖੇਚਲ ਕਾਹਦੀ ਹੈ, ਮੈਂ ਛੱਡ ਜਾਊਂਗਾ, ਕੋਈ ਗੱਲ ਨਹੀਂ।
ਜਾਂ ਮੈਂ ਆ ਜਾਊਂਗਾ ਲਵਲੀ ਤੇ ਜਾਂ ਮੈਂ ਦਲਜੀਤ ਨੂੰ ਭੇਜ ਦੂੰਗਾ।
ਕੋਈ ਗੱਲ ਨਹੀਂ ਮਾਸੜ ਜੀ, ਏਦਾਂ ਕਰ ਲਿਓ।
ਆਹੋ, ਤੈਨੂੰ ਵੀ ਥੋੜਾ ਹੁਣ ਸਾਰਾ ਭਾਰ ਪਾਈ ਜਾਣਾ ਵਾ ਵੀ ਪਹਿਲਾਂ ਲੈਣਾ ਫਿਰ ਛੱਡਣਾ, ਤੈਨੂੰ ਵੀ ਸੌ ਕੰਮ ਆ ਘਰ ਦੇ ਕਰਨੇ ਆ, ਤੂੰ ਵੀ ਇਕੱਲਾ ਜਾਣਾ ਵਾ।
ਉਹ ਆਹੋ, ਉਹ ਤੇ ਹੈ ਹੀ ਆ ਮਾਸੀ ਜੀ ਫਿਰ। ਹੋਰ ਸੁਣਾਓ, ਠੀਕ ਠਾਕ ਨਾ ਸਾਰੇ?
ਹਾਂ, ਠੀਕ ਠਾਕ ਪੁੱਤ।
ਹਾਂ, ਵਧੀਆ ਲਵਲੀ, ਸਭ ਵਧੀਆ।
ਅੱਗੇ ਚਲੋ ਮਾਸੀ ਜੀ ਆਉਂਦੇ ਸੀ ਤੇ ਖੁਸ਼ੀ-ਖੁਸ਼ੀ ਆਈਦਾ ਸੀ ਤੇ ਖੁਸ਼ੀ-ਖੁਸ਼ੀ ਜਾਈਦਾ ਸੀ, ਤੇ ਹੁਣ ਇਹ ਆ ਵੀ ਫੇਰਾ ਮਾਰਨਾ ਪੈਂਦਾ ਵਾ ਛੇਤੀ।
ਕੋਈ ਗੱਲ ਨਹੀਂ ਪੁੱਤ, ਫਿਰ ਕੀ ਕਰਨਾ ਹੁਣ, ਜੋ ਸਾਡੇ ਵੀ ਕਰਮਾਂ ਦੇ ਵਿੱਚ ਸੀ ਉਹੋ ਹੀ ਮਿਲਣਾ ਸੀ। ਉਹਨੂੰ ਭਰਤੀ ਕਰਾਉਣਾ ਸੀ, ਆਹ ਦਿਨ ਵੇਖਣ ਨੂੰ ਮਿਲਣੇ ਸੀ ਸਾਨੂੰ ਵੀ।
ਉਹ ਤੇ ਹੈ ਹੀ ਆ ਮਾਸੀ ਜੀ।
ਉਹ ਪੁੱਤ ਇਦਾਂ ਵਾ ਵੀ ਹੁਣ ਡਿਊਟੀ ਉਹਦੀ ਇਹੋ ਜਿਹੇ ਥਾਂ 'ਤੇ ਲੱਗ ਗਈ ਸੀ।
ਹਾਂਜੀ।
ਹੁਣ ਸਾਰੀ ਦੁਨੀਆ ਜਾਂਦੀ ਡਿਊਟੀ ਤੇ।
ਉਹ ਆਹੋ, ਉਹ ਤੇ ਹੈ ਹੀ ਆ।
ਪਰ ਇਹ ਜਿਹੜਾ ਕੰਮ ਹੋਇਆ ਤੇ ਬਹੁਤ ਮਾੜਾ ਹੋਇਆ ਵਾ, ਪਰ ਕੀ ਕਰਨਾ ਹੁਣ।
ਹਾਂਜੀ। ਚਲੋ ਕੋਈ ਗੱਲ ਨਹੀਂ, ਹੁਣ ਰੱਬ ਦਾ ਭਾਣਾ ਉਹ ਤੇ ਮੰਨਣਾ ਹੀ ਪੈਣਾ।
ਮੰਨਣਾ ਪੈਣਾ ਬਿਲਕੁਲ ਜੀ।
ਪੁੱਤ, ਮੈਨੂੰ ਤੇ ਨਾ ਜੋਤ ਵੱਲ ਵੇਖ ਕੇ ਡੋਬ ਪੈਂਦੇ ਆ।
ਹਾਂਜੀ।
ਅਜੇ ਉਮਰ ਇਹਦੀ ਕਿਹੜੀ ਆ? ਸਾਡੇ ਪਿੰਡ ਵੀ ਨਾ ਇਦਾਂ ਦਾ ਇੱਕ ਕੇਸ ਹੋਇਆ ਸੀ, ਉਹ ਵੀ ਬੜਾ ਔਖਾ ਮੁੜ ਕੇ ਨਜਿੱਠਿਆ। ਉਹਨਾਂ ਨੇ ਫੇਰ ਕੁੜੀ ਖੜ ਕੇ ਕਿਤੇ ਹੋਰ ਵਿਆਹੀ, ਕਿਉਂ ਵੀ ਉਮਰ ਬੜੀ ਆ, ਕਿੱਦਾਂ ਕੱਢਣੀ ਹੁੰਦੀ ਆ।
ਉਹ ਤੇ ਚਲੋ ਮਾਸੀ ਜੀ ਹੈ ਹੀ ਆ। ਚਲੋ ਇਹ ਆ ਵੀ ਫੰਡ ਫੁੰਡ ਵੀ ਮਿਲ ਜਾਣਾ ਵਾ ਤੇ ਪੈਨਸ਼ਨ ਵੀ ਲੱਗ ਜਾਣੀ ਆ, ਆਪੇ ਆਪਣੀ ਜ਼ਿੰਦਗੀ ਕੱਢਦੀ ਰਹੂਗੀ ਹੌਲੀ ਹੌਲੀ।
ਲਵਲੀ, ਪੈਨਸ਼ਨ ਦੀ ਅਸੀਂ ਭੱਜ ਦੌੜ ਪੂਰੀ ਕਰਨ ਡਏ ਆ।
ਹਾਂਜੀ।
ਪਰ ਜਿੱਡੀ ਛੇਤੀ ਤੁਸੀਂ ਕਹਿੰਦੇ ਜੇ ਨਾ, ਏਡੀ ਛੇਤੀ ਨਹੀਂ ਆ ਲੱਗਣੀ, ਉਹਨੂੰ ਥੋੜਾ ਟਾਈਮ ਲੱਗਣਾ ਵਾ।
ਚਲੋ ਕਿਸੇ ਦਿਨ ਨੂੰ ਲੱਗੂਗੀ ਨਾ ਮਾਸੜ ਜੀ।
ਆਹੋ, ਇਹ ਆ ਵੀ 2-4 ਮਹੀਨੇ ਲੱਗ ਜਾਣੇ ਉਹਨੂੰ।
ਹਾਂਜੀ।
ਤੇ ਲੱਗ ਜਾਊਗੀ।
ਉਹ ਤਾਂ ਗੱਲ ਮੈਂ ਮੰਨਦੀ ਆ, ਇਹਨੂੰ ਤੇ ਮਿਲ ਜਾਣਗਾ ਪੈਸਾ ਧੇਲਾ, ਗਾੜੀ ਜਿਹੜਾ ਜੀ ਆਉਣਾ ਵਾ ਉਹਦੇ ਵਾਸਤੇ ਔਖਾ ਹੋ ਜਾਣਾ ਵਾ ਨਾ। ਕਿੱਦਾਂ ਇਕੱਲੀ ਕੰਮ ਕਰਿਆ ਕਰੂਗੀ ਸਾਰੇ? ਤੁਸੀਂ ਤੇ ਇੱਕੋ ਗੱਲ ਕਰੀ ਜਾਣ ਡੇ। ਮੈਂ ਤੇ ਜਦੋਂ ਇਹਦੇ ਮੂੰਹ ਵੱਲ ਵੇਖਨੀ ਆ ਨਾ, ਹੋਰ ਤਰ੍ਹਾਂ ਹੁੰਦਾ ਵਾ। ਇੱਕ ਹੈ ਭੋਲੀ ਜੀ ਆ, ਨਾ ਕੂਣਾ ਨਾ ਬੋਲਣਾ ਇਹਨੇ।
ਉਹ ਮਾਸੀ ਜੀ, ਸਾਰੇ ਕੰਮ ਹੋ ਜਾਂਦੇ ਹੁੰਦੇ ਆ, ਬਸ ਇੱਕ ਗਿਆ ਬੰਦਾ ਹੀ ਨਹੀਂ ਵਾਪਸ ਆਉਂਦਾ।
ਪੁੱਤ, ਉਹ ਤੇ ਜਿਹਦੇ ਸਿਰ ਤੇ ਪੈਂਦੀ ਉਹਨੂੰ ਪਤਾ ਹੁੰਦਾ ਕਿ ਟਾਈਮ ਕਿੱਦਾਂ ਕੱਢਣਾ ਵਾ। ਤੁਸੀਂ ਤਾਂ ਆਪਣੇ ਘਰ ਹੋਣਾ ਵਾ। ਚੱਲ ਅੱਜ ਤੁਸੀਂ ਬੈਠੇ ਆ, ਕੋਈ ਗੱਲ ਨਹੀਂ, ਅਸੀਂ ਇਹਦਾ ਸਾਥ ਦੇਵਾਂਗੇ।
ਹਾਂਜੀ।
ਰੱਬ ਨਾ ਕਰੇ, ਸਮੇਂ ਦਾ ਪਤਾ ਵਾ ਕਿਹੜੀ ਮਾੜੀ ਘੜੀ ਆ ਜਾਣੀ ਆ। ਦਲਜੀਤ ਹੁਣੀ ਆ, ਉਹ ਆਪਣੀ ਪਕਾਉਣ ਡੈ ਪੈਣਗੇ, ਇਹ ਕਿਹਦੇ ਮੂੰਹ ਵੱਲ ਵੇਖੂਗੀ ਫਿਰ?
ਹਾਂਜੀ।
ਉੱਦਾਂ ਅਸੀਂ ਜਿੰਨਾ ਚਿਰ ਹੈਗੇ ਆ, ਅਸੀਂ ਸਾਥ ਦੇਵਾਂਗੇ ਲਵਲੀ, ਏਡੀ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਸਾਡੇ ਮਰਨ ਤੋਂ ਬਾਅਦ ਫਿਰ ਕਿੱਦਾਂ ਚੱਲੂ?
ਚਲੋ ਕੋਈ ਗੱਲ ਨਹੀਂ। ਉਹ ਮਾਸੜ ਜੀ, ਚਲੋ ਅੱਜ ਤੇ ਤੁਰੀ ਫਿਰਨ ਡਈ ਆ। ਮੈਂ ਇਹੋ ਗੱਲ ਕਹਿਣ ਡਿਆ ਵੀ ਕੱਲ ਨੂੰ ਇੱਥੇ ਵੀ ਬੁਢਾਪਾ ਆਉਣਾ ਵਾ, ਤੇ ਚਲੋ ਰੱਬ ਇਹਨੂੰ ਚੰਗੀ ਚੀਜ਼ ਦੇ ਦੇ, ਤੇਰਾ ਸਹਾਰਾ ਬਣੂਗੀ ਉਹ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ। ਪਹਾੜ ਜਿੱਡੀ ਜ਼ਿੰਦਗੀ ਆ, ਕਿੱਦਾਂ ਕੱਲੀ ਕੱਢੂਗੀ? ਗਾੜੀ ਤੂੰ ਵੀ ਸਿਆਣਾ ਵਾ, ਵੇਖ ਲਾ ਵੀ ਕੀ ਸੋਚਣਾ ਵਾ। ਮੈਂ ਤਾਂ ਸਲਾਹ ਚੰਗੀ ਦੇਣ ਡਈ ਆ, ਗਾੜੀ ਤੁਹਾਡੀ ਆਪੋ ਆਪਣੀ ਸੋਚਣੀ ਆ।
ਚਲੋ ਕੋਈ ਗੱਲ ਨਹੀਂ ਮਾਸੀ, ਜਿੱਦਾਂ ਵੀ ਲੰਘੂਗੀ ਹੁਣ ਕੱਟਣੀ ਤੇ ਪੈਣੀ ਆ। ਚੱਲੀਏ ਫਿਰ ਜੋਤ ਅਸੀਂ?
ਚਲੋ ਵੀਰ ਜੀ।
ਚੰਗਾ ਫਿਰ ਮਾਸੜ ਜੀ।
ਚੰਗਾ ਪੁੱਤ।
ਚੰਗਾ ਮੰਮੀ ਜੀ।
ਚੰਗਾ ਮਾਸੀ।
ਚੰਗਾ।
ਠੀਕ ਹੈ ਡੈਡੀ ਜੀ।
ਚੰਗਾ ਜੀ।
ਬੋਲਦੇ ਨਹੀਂ ਤੁਸੀਂ, ਕੀ ਕਰਨ ਦੇ ਇੱਥੇ?
ਮੈਂ ਕੱਖ ਵੀ ਨਹੀਂ ਆ, ਕੰਮ ਹੀ ਕਰਨ ਡਿਆ ਸੀ ਮਾੜਾ ਮੋਟਾ ਜਿਹਾ।
ਤੁਹਾਨੂੰ ਪਤਾ, ਮੇਰਾ ਮਾਸਾ ਜੀ ਨਹੀਂ ਕਰਨ ਡਿਆ ਪਿੰਡ ਜਾਣ ਨੂੰ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਪਿੰਡੋਂ ਹੋ ਆਓ ਹਾਂ, ਦੋ ਚਾਰ ਦਿਨ ਰਹਿ ਆਓ ਜਾ ਕੇ, ਮੁੜ ਕੇ ਆ ਹੀ ਜਾਣਾ ਵਾ।
ਤੇ ਜੇ ਮੈਂ ਪਿੰਡ ਚਲ ਗਈ, ਮੰਮੀ ਹੁਣੀ ਮੈਨੂੰ ਲੈਣ ਨਾ ਗਏ, ਫਿਰ ਕੀ ਕਰੂੰਗੀ?
ਉਹ ਕੋਈ ਗੱਲ ਨਹੀਂ, ਇਹੋ ਤੁਹਾਡਾ ਘਰ ਵਾ, ਤੁਸੀਂ ਕਿਉਂ ਨਹੀਂ ਆਉਣਾ ਵਾਪਸ ਇੱਥੇ? ਜੇ ਮੰਮੀ ਹੁਣੇ ਨਾ ਤੁਹਾਨੂੰ ਲੈਣ ਆਉਣਗੇ, ਤੁਸੀਂ ਆਪ ਆ ਜਿਓ, ਲਵਲੀ ਵੀਰ ਤੁਹਾਨੂੰ ਛੱਡ ਜਾਣਗੇ।
ਤੁਸੀਂ ਛੇਤੀ ਛੇਤੀ ਆ ਜਾਓ, ਮੇਰਾ ਜੀ ਨਹੀਂ ਲੱਗਦਾ ਹੈਗਾ, ਤੁਹਾਡੇ ਬਿਨਾਂ ਮੇਰਾ ਬਿਲਕੁਲ ਨਹੀਂ ਸਰਦਾ।
ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਤੁਹਾਡੇ ਲਾਗੇ ਹੀ ਆ। ਏਦਾਂ ਦਿਲ ਨਹੀਂ ਹੌਲਾ ਕਰਨਾ, ਠੀਕ ਆ?
ਘਰ ਦੇ ਵਿੱਚ ਭਾਵੇਂ ਮੈਨੂੰ ਸਾਰੇ ਬੜਾ ਪਿਆਰ ਕਰਦੇ ਆ, ਪਰ ਤੁਹਾਡੇ ਤੋਂ ਬਿਨਾਂ ਮੇਰਾ ਸੱਚੀ ਗੁਜ਼ਾਰਾ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਲਾਗੇ ਹੀ ਆ, ਮੈਂ ਕਿਹੜਾ ਦੂਰ ਵਾਂ। ਪਰ ਏਦਾਂ ਨਹੀਂ ਕਰਨਾ, ਠੀਕ ਆ? ਤੇ ਨਾਲੇ ਮੇਰੀ ਗੱਲ ਸੁਣ, ਤਗੜੀ ਹੋ ਕੇ ਰਹਿ ਹੁਣ, ਅਸੀਂ ਤੇ ਬੜੇ ਕੰਮ ਕਰਨੇ ਆ ਅੱਗੇ।
ਮੇਰੇ ਕੋਲ ਨਹੀਂ ਤਗੜੀ ਤੁਗੜੀ ਹੋਇਆ ਜਾਂਦਾ, ਇੰਨੇ ਕੰਮ ਕਿੰਨੇ ਕਰਨੇ ਆ? ਐਡਾ ਵੱਡਾ ਭਾਰ ਮੇਰੇ ਸਿਰ ਤੇ ਛੱਡ ਕੇ ਤੁਸੀਂ ਆਪ ਚਲ ਗਏ ਜੇ, ਆਪਣੀਆਂ ਜ਼ਿੰਮੇਵਾਰੀਆਂ ਸਾਰੀਆਂ ਮੇਰੇ ਸਿਰ ਤੇ ਪਾ ਗਏ ਜੇ।
ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਹੀ ਆਉਣਾ ਵਾ, ਠੀਕ ਆ? ਫਿਕਰ ਨਾ ਕਰ ਤੂੰ।
ਪਤਾ ਨਹੀਂ ਤੁਸੀਂ ਕਦੋਂ ਕੋਲ ਆਉਣਾ ਵਾ, ਉਹ ਵੇਲਾ ਮੇਰੇ ਕੋਲ ਹੋਣਾ ਵੀ ਆ ਕਿ ਨਹੀਂ ਹੋਣਾ। ਘਰ ਦੇ ਮੂੰਹ ਬਣਾ ਲੈਂਦੇ ਆ ਮੇਰੇ ਨਾਲ, ਨਾ ਕੋਈ ਗੱਲ ਕਰਦਾ ਵਾ, ਨਾ ਕੋਈ ਕੁਝ ਕਹਿੰਦਾ ਵਾ।
ਜੇ ਇਦਾਂ ਕਰੀ ਜਾਏਂਗੀ ਨਾ, ਜਿੰਨਾ ਤੁਸੀਂ ਠਾਂਹ ਜਾਓਗੇ ਨਾ, ਓਨਾ ਹੀ ਤੁਹਾਨੂੰ ਦੂਜਿਆਂ ਨੇ ਦੱਬਣਾ ਵਾ, ਠੀਕ ਆ? ਹਿੰਮਤ ਰੱਖੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਹੀ ਆ, ਠੀਕ ਆ? ਪਿੰਡੋਂ ਹੋ ਕੇ ਆਓ ਪਹਿਲਾਂ, ਠੀਕ ਵਾ?
ਜੋਤ, ਇੱਥੇ ਖਲੋਤੀ ਆ, ਕੀ ਆ ਉੱਥੇ?
ਕੁਛ ਨਹੀਂ ਵੀਰ ਜੀ, ਚਲੋ ਚੱਲੀਏ।
ਚਲ ਆ ਫਿਰ।
ਮੈਂ ਵੀ ਇਹ ਗੱਲ ਸੋਚੀ ਸੀ, ਚੱਲ 10 ਦਿਨ ਰਹਿ ਆਊਗੀ ਭਰਾ ਭਰਜਾਈ ਦੇ ਕੋਲ, ਬੰਦੇ ਦਾ ਮਨ ਹੋਰ ਹੋ ਜਾਂਦਾ ਵਾ।
ਰਮਨ, ਜਿਹੜੇ ਕੰਮ ਤੂੰ ਲੱਭਣ ਡਈ ਆ ਨਾ, ਉਹ ਨਹੀਂ ਬਣਨੇ।
ਬਾਨੇ ਨਹੀਂ ਕਿ ਤੁਹਾਨੂੰ ਮੈਂ ਬਣਾ ਕੇ ਦੱਸੂਗੀ।
ਉਹਦੇ ਭਰਾ ਦੀਆਂ ਗੱਲਾਂ ਤੋਂ ਨਹੀਂ ਪਤਾ ਲੱਗਾ ਤੈਨੂੰ?
ਭਰਾ ਦੀ ਕਿਹੜੀ ਗੱਲ ਆ, ਉਹਨੇ ਤੇ ਇਹ ਸੋਚਿਆ ਹੋਣਾ ਵਾ ਵੀ ਪੈਸਾ ਧੇਲਾ ਆ ਜਾਊਗਾ ਤੇ ਮੈਂ ਖਾ ਪੀ ਜਾਊਂਗਾ। ਉਹ ਕੰਮ ਮੈਂ ਨਹੀਂ ਨਾ ਹੋਣ ਦੇਣੇ। ਦੁਨੀਆ ਜਿਹੜੀ ਬੜੀ ਅੰਤਰੀ ਆ, ਜਿਹੜੇ ਭੈਣਾਂ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਹੁੰਦੇ ਆ। ਮੈਨੂੰ ਸਭ ਪਤਾ ਵਾ, ਜਿਹੜੇ ਭੈਣ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਸੀਮਤ ਹੁੰਦੇ ਆ। ਮੈਂ ਇਹਦੀ ਰਮਜ਼ ਸਾਰੀ ਜਾਣਦੀ ਆ ਵੀ ਇਹ ਕੀ ਚਾਹੁੰਦਾ ਵਾ। ਉਸੇ ਵੇਲੇ ਤਾਂ ਪੁੱਛਣ ਡਿਆ ਪਿਆ ਸੀ, ਫੰਡ ਨਹੀਂ ਮਿਲੇ, ਇਹਦੀ ਪੈਨਸ਼ਨ ਲੱਗ ਜਾਣੀ ਆ। ਉਹ ਜੇ ਮਰੇ ਨੂੰ ਕਿਹੜੇ ਦਿਨ ਹੋਏ ਆ, ਤੂੰ ਪੈਸਿਆਂ ਦੀ ਸੁਣਾਉਣ ਵੀ ਡਿਆ ਪਿਆ ਵਾ। ਇਹ ਆਵੇ ਪੈਸੇ ਲੈਣ, ਇਹਨੂੰ ਤਾਂ ਚੈੱਕ ਮੈਂ ਕੱਟ ਕੇ ਦਿੰਨੀ ਆ। ਤੇ ਨਾਲੇ ਜਿਹੜੀ ਗਈ ਆ ਨਾ ਸਗਾਤ, ਇਹਨੂੰ ਲੈਣ ਤਾਂ ਅਸੀਂ ਕਦੀ ਵੀ ਨਹੀਂ ਜਾਣਾ, ਬੈਠੀ ਰਵੇ ਉੱਥੇ ਹੀ।
ਮੇਰੀ ਗੱਲ ਸੁਣ ਲਾ, ਲਵਲੀ ਅੱਜ ਲੈ ਕੇ ਗਿਆ ਵਾ ਨਾ, ਇਹਨਾਂ ਦਿਨਾਂ ਚਾਰ ਨਹੀਂ ਪੈਣ ਦੇਣੇ ਤੇ ਇਹਨਾਂ ਨੇ ਫੋਨ ਕਰ ਦੇਣਾ ਵੀ ਆਣ ਕੇ ਲੈ ਜਾਓ ਮਾਸੜ ਜੀ।
ਕਰ ਦੇਣ ਫੋਨ, ਕੋਈ ਗੱਲ ਨਹੀਂ, ਅਸੀਂ ਲੈਣ ਜਾਵਾਂਗੇ ਤੇ ਤਾਂ ਹੀ ਆ। ਤੇ ਜੇ ਉਹ ਛੱਡ ਵੀ ਗਿਆ, ਅਸੀਂ ਕਿਸੇ ਜੀ ਨੇ ਸਿੱਧੇ ਮੂੰਹ ਨਕਾਉਣਾ ਹੀ ਨਹੀਂ। ਕਿੰਨੇ ਕੁ ਦਿਨ ਇੱਥੇ ਰਹੂਗੀ?
ਕਮਾਉਣਾ ਤੇ ਪੈਣਾ ਹੀ ਆ ਅਕਸਰ, ਜੇ ਬੰਦੇ ਚਾਰ ਇਕੱਠੇ ਕਰਨਗੇ, ਉਹਦਾ ਮਾਲਕ ਨਹੀਂ ਉਹ ਕਰਦੀ।
ਕਾਹਦੀ ਮਾਲਕ ਵਾ? ਇਹੋ ਜਿਹੀਆਂ ਏਦਾਂ ਕਰਦੀਆਂ ਹੁੰਦੀਆਂ ਵਾ, ਪੈਲੀ ਬੰਨਾ ਨਾ ਲਾਤਾ, ਪੈਸੇ ਮਿਲ ਗਏ, ਅਗਲੀਆਂ ਸਾਨੂੰ ਲੱਤ ਮਾਰ ਕੇ ਗਾਂਹ ਜਾਣਾ ਵਾ ਵੀ ਮੈਂ ਚੱਲੀ ਆ।
ਚੱਲ ਸੋਚਾਂਗੇ ਫਿਰ ਕੀ ਕਰਨਾ।
ਤੁਸੀਂ ਵੀ ਸਿਆਣੇ ਜੇ, ਦੁਨੀਆਦਾਰੀ ਦੀ ਸਮਝ ਰੱਖੋ ਵੀ ਕਿੱਦਾਂ ਚੱਲਦੀ ਆ।
ਚੱਲ ਰਮਨ, ਜੋ ਤੂੰ ਕੀਤਾ ਠੀਕ ਕੀਤਾ, ਕਰ ਲਾ ਤੂੰ ਵੀ ਆਪਣਾ ਕੰਮ ਕਰ ਤੇ ਮੈਂ ਵੀ ਵੇਖਾਂ ਕੋਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਨੂੰ ਤਾਂ ਸਗਾਤ ਨੂੰ ਮੈਂ ਆਉਣ ਨਹੀਂ ਦਿੰਦੀ ਇੱਥੇ। ਤੁਹਾਨੂੰ ਵੀ ਆਪਣੀਆਂ ਗੱਲਾਂ 'ਚ ਮੈਂ ਲੈ ਹੀ ਆਉਣਾ ਵਾ। ਤੇ ਉਹਨਾਂ ਨੂੰ ਦਲਜੀਤ ਹੁਣਾਂ ਨੂੰ ਤਾਂ ਮੈਂ ਸਮਝਾ ਦੇਣਾ ਵਾ ਵੀ ਜੇ ਇੱਥੇ ਆ ਗਈ ਨਾ ਤੇ ਤੁਹਾਨੂੰ ਕੁਛ ਨਹੀਂ ਜੇ ਮਿਲਣਾ, ਅੱਧ ਉਹਨੇ ਲੈ ਜਾਣਾ ਵਾ। ਤੁਸੀਂ ਦੋਵੇਂ ਜੀ ਇਦਾਂ ਕਰਿਓ ਵੀ ਇਹਦੇ ਪੈਰ ਨਾ ਇੱਥੇ ਲੱਗਣ ਦਿਓ, ਨਾ ਇਹਨੂੰ ਕਵਾਉਣਾ ਵਾ ਸਿੱਧੇ ਮੂੰਹ ਤੇ ਨਾ ਕਿਤੇ ਨਾਲ ਹੀ ਜਾਣਾ ਵਾ ਇਹਦੇ। ਕਿੰਨਾ ਕੁ ਚਿਰ ਰਹੂਗੀ ਤੰਗੀ ਦੇ ਵਿੱਚ, ਇਹਨੇ ਆਪੇ ਹੀ ਕਹਿਣਾ ਵਾ ਵੀ ਮੈਂ ਪੇਕੇ ਚਲ ਜਾਂਦੀ ਆਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੋਤ, ਹੋਰ ਕੀ ਹਾਲ ਆ?
ਹਾਂਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ, ਅਸੀਂ ਵੀ ਠੀਕ ਆ।
ਕੀ ਕਰਨ ਦੇ ਸੀ?
ਮੈਂ ਕੁਛ ਨਹੀਂ, ਬਸ ਬੈਠੇ ਹੀ।
ਅੱਛਾ ਅੱਛਾ। ਮੈਂ ਦੱਸਣਾ ਸੀ, ਮੈਂ ਕਿਹਾ ਮੈਂ ਪਿੰਡ ਆ ਗਈ ਆ 2-4 ਦਿਨਾਂ ਵਾਸਤੇ।
ਅੱਛਾ, ਠੀਕ ਠਾਕ ਹੈ?
ਹਾਂਜੀ ਦੀਦੀ, ਸਭ ਠੀਕ ਠਾਕ, ਵਧੀਆ। ਮੈਂ ਕਿਹਾ ਚੱਲ ਮੈਂ ਦੀਦੀ ਨੂੰ ਦੱਸਦਾ। ਤੇ ਮੈਂ ਕਹਿਣ ਦੀ ਸੀ ਵੀ ਹੋ ਸਕਦਾ ਵਾ ਜੇ ਮੈਂ ਇੱਥੇ 2-4 ਦਿਨ ਰਵਾਂ ਤੇ ਫਿਰ ਮੈਂ ਤੁਹਾਡੇ ਕੋਲ ਆਉਂਗੀ। ਤੇ ਜੇ ਨਾ ਟਾਈਮ ਲੱਗਾ ਤੇ ਤੁਸੀਂ ਫੇਰਾ ਮਾਰ ਲਓ।
ਠੀਕ ਹੈ। ਕੋਈ ਗੱਲ ਨੀ, ਟੈਨਸ਼ਨ ਨਾ ਲੈ, ਆਪਾਂ ਆਵਾਂਗੇ, ਭਾਈ ਤੇਰੇ ਨਾਲ ਲੈ ਕੇ ਫਿਰ ਆਵਾਂਗੇ।
ਮੇਰਾ ਬੜਾ ਜੀ ਕਰਨ ਡਿਆ ਵਾ ਤੁਹਾਨੂੰ ਮਿਲਣ ਨੂੰ, ਤੇ ਵੀਰ ਜੀ ਨੂੰ ਨਾ ਕਹਿਣ ਨੂੰ ਨਹੀਂ ਜੀ ਕਰਦਾ। ਉਹ ਤੁਹਾਨੂੰ ਪਤਾ ਅੱਜ ਵੀ ਮੈਨੂੰ ਲੈਣ ਗਏ, ਕੰਮ ਕਾਰ ਵੀ ਬਥੇਰਾ ਹੁੰਦਾ ਵਾ। ਜੇ ਮੈਂ ਕਹੂੰਗੀ ਤੁਹਾਡੇ ਵੱਲ ਲੈ ਆਓ ਤੇ ਫਿਰ ਲੈ ਤੇ ਉਹਨਾਂ ਨੇ ਆਉਣਾ ਹੀ ਆ, ਪਰ ਤੁਹਾਨੂੰ ਵੀ ਪਤਾ ਕੰਮ ਧੰਦੇ ਵਾਲੇ ਇਕੱਲੇ ਕਾਰੇ ਹੈਗੇ ਆ। ਮੁਸ਼ਕਲ ਤੇ ਹੋਣੀ।
ਹਾਂ, ਕੋਈ ਗੱਲ ਨਹੀਂ, ਨਹੀਂ ਆਇਆ ਜਾਊਗਾ, ਕੋਈ ਗੱਲ ਨਹੀਂ, ਆਪਾਂ ਆ ਜਾਂਗੇ।
ਹੈਂ, ਮੈਂ ਤੇ ਕਹਿੰਦੀ ਆ ਵੀ ਤੁਸੀਂ ਆ ਜਾਓਗਾ, ਵਾਹਵਾ ਤੁਹਾਡੇ ਨਾਲ ਗੱਲਬਾਤ ਕਰਕੇ ਨਾ ਹੌਸਲਾ ਜਿਹਾ ਹੋ ਜਾਂਦਾ ਆ। ਤੇ ਰੁਪਿੰਦਰ ਭਾਬੀ ਨੂੰ ਵੀ ਮੈਂ ਕਿੰਨਾ ਕੁ ਦੱਸਾਂ, ਤੁਹਾਨੂੰ ਵੀ ਪਤਾ ਉਹਨਾਂ ਦੇ ਹਾਲਾਤ।
ਹਾਂਜੀ, ਕੋਈ ਨਹੀਂ, ਆਵਾਂਗੇ ਆਪਾਂ।
ਚਲੋ ਠੀਕ ਹੈ ਦੀਦੀ ਫਿਰ, ਹੈਂ।
ਹਾਂ, ਠੀਕ।
ਠੀਕ।
ਹਾਂ। ਕੁੜੀ ਵੀ ਵਿਚਾਰੀ ਦੀ ਨਾ ਜ਼ਿੰਦਗੀ ਖਰਾਬ ਹੋ ਗਈ। ਜੇ ਸਭ ਕੁਝ ਠੀਕ ਰਹਿੰਦਾ ਤਾਂ ਕੋਈ ਗੱਲ ਹੀ ਨਹੀਂ ਹੋਣੀ।
ਕੀ ਕਰਨ ਡੇ ਪਰਮੀਤ?
ਕੋਈ ਨੀ, ਜੋਤ ਦਾ ਫੋਨ ਆਉਣ ਡਿਆ ਸੀ।
ਜੋਤ?
ਹੂੰ।
ਅੱਛਾ, ਕੀ ਕਹਿੰਦੀ?
ਕਹਿਣ ਡਈ ਪਿੰਡ ਆਈ ਹੈ, ਲਵਲੀ ਗਿਆ ਸੀ ਲੈਣ।
ਅੱਛਾ।
ਕਹਿਣ ਡਈ ਮਿਲਣ ਨੂੰ ਦਿਲ ਕਰਨ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਵਾਂਗੇ ਆਪਾਂ, ਮੈਂ ਭਾਜੀ ਤੇਰੇ ਨਾਲ ਲੈ ਕੇ।
ਠੀਕ ਆ। ਹੋਰ ਕੀ ਕਹਿੰਦੀ, ਠੀਕ ਠਾਕ ਆ ਨਾ ਸਭ?
ਹਾਂ, ਠੀਕ ਠਾਕ, ਸਭ ਵਧੀਆ ਕਹਿੰਦੇ।
ਠੀਕ ਆ। ਆਪ ਫੋਨ ਕੀਤਾ ਸੀ ਜੋਤ ਨੇ?
ਹੂੰ, ਆਪੇ ਕੀਤਾ ਸੀ।
ਠੀਕ ਆ। ਤੇ ਲਵਲੀ ਗਿਆ ਸੀ ਲੈਣ?
ਲਵਲੀ ਗਿਆ ਸੀ।
ਅੱਛਾ। ਆਹੋ, ਹੁਣ ਲਵਲੀ ਨੂੰ ਵਿਚਾਰੇ ਨੂੰ ਖੇਚਲ ਕਰਨੀ ਪੈਣੀ ਆ। ਚੰਗਾ ਭਲਾ ਟਾਈਮ ਲੰਘਣ ਡਿਆ ਸੀ, ਵੇਖ ਲਾ ਹੈਂ, ਬਿਪਤਾ ਪੈ ਗਈ ਆ ਵਿਚਾਰੇ ਤੇ। ਲੈ ਕੇ ਵੀ ਆਇਆ ਸੀ, ਚਲੋ ਛੱਡਣ ਵੀ ਜਾਣਾ।
ਹਾਂਜੀ, ਰਹੇਗੀ 4 ਦਿਨ ਉੱਦਾਂ ਜੋਤ।
ਹੂੰ।
ਤੇ ਕਹਿਣ ਡਈ ਮਿਲ ਜਾਓ ਆਣ ਕੇ, ਕੋਈ ਮੈਂ ਬਹੁਤੀ ਗੱਲ ਨਹੀਂ ਕੀਤੀ ਫੋਨ ਤੇ।
ਅੱਛਾ।
ਮੈਂ ਕਿਹਾ ਚੱਲ ਜਾ ਕੇ ਤੇ ਪੁੱਛਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ।
ਹੂੰ। ਚਲੋ ਕੋਈ ਨਹੀਂ, ਚੱਲਾਂਗੇ ਆਪਾਂ ਕਿਸੇ ਦਿਨ, ਮਿਲ ਕੇ ਆਵਾਂਗੇ। ਹਾਂ।
ਹਾਂ।
ਤੇ ਉੱਦਾਂ ਮੈਂ ਗੱਲ ਕਰਨ ਡਿਆ ਲਵਲੀ ਬਾਰੇ ਤੇਰੇ ਨਾਲ ਕਿ ਵੇਖ ਲਾ, ਚੰਗਾ ਭਲਾ ਟਾਈਮ ਲੰਘਣ ਡਿਆ ਸੀ ਤੇ ਬਿਪਤਾ ਹੀ ਬਣ ਗਈ ਮੁੰਡੇ ਤੇ। ਤੇ ਉਹ ਜੋਤ ਦੇ ਤੇ ਜਿਹੜੀ ਬਣੀ ਬਣੀ ਆ, ਇਹ ਤੇ ਵੀ ਵਿਚਾਰੇ ਤੇ ਜ਼ਿਆਦਾ ਹੀ ਪੈ ਗਈ ਗਾ।
ਉਹਨੇ ਟੈਨਸ਼ਨ ਬੜੀ ਲੈਣ ਡਈ ਜੋਤ, ਕਹਿਣ ਡਈ ਮਨ ਭਰਨ ਡਈ, ਕਹਿੰਦੀ ਵੀ ਦੀਦੀ ਮਿਲ ਜਾਓ ਆਣ ਕੇ, ਮੇਰਾ ਦਿਲ ਕਰਨ ਡਿਆ ਮਿਲਣ ਆਉਣ ਨੂੰ, ਤੇ ਪਰ ਭਾਈ ਦਾ ਟਾਈਮ ਨਹੀਂ ਗਾ ਲੱਗਣ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਆ ਜਾਂਗੇ।
ਆਹੋ, ਇਕੱਲਾ ਹੁਣ ਕੀ ਕਰੇ, ਪੈਲੀ ਬੰਨੇ ਦਾ ਵੀ ਵੇਖਣਾ ਪੈਂਦਾ ਉਹਨੂੰ, ਘਰ ਦਾ ਵੀ, ਉਧਰੋਂ ਰੁਪਿੰਦਰ ਵੀ ਠੀਕ ਨਹੀਂ ਸੀ ਹਨਾ।
ਹੂੰ। ਹਾਂਜੀ।
ਤੇ ਚੱਲ ਕੋਈ ਨਹੀਂ, ਤੂੰ ਉਹਨੂੰ ਹੌਸਲਾ ਦੇਈਂ ਕਿ ਅਸੀਂ ਆਉਂਦੇ ਹਾਂ ਤੇਰੇ ਕੋਲ, ਮਿਲ ਕੇ ਜਾਂਦੇ ਹਾਂ।
ਨਹੀਂ ਹੋਵਾਂਗੇ ਕਿਸੇ ਦਿਨ ਜਾ ਕੇ, ਕੱਲ੍ਹ ਪਰਸੋਂ ਤੱਕ ਜਾ ਕੇ ਹੋ ਆਉਂਦੇ ਹਾਂ।
ਹੂੰ ਹੂੰ ਪਰਮੀਤ, ਤੂੰ ਇਦਾਂ ਕਰ, ਜ਼ਿਆਦਾ ਦੇਰ ਨਾ ਕਰ, ਕੱਲ੍ਹ ਹੀ ਆਪਾਂ ਹੋ ਆਉਂਦੇ ਹਾਂ।
ਮੈਂ ਤਾਂ ਇੱਕ ਗੱਲ ਹੋਰ ਸੋਚਣ ਡਈ ਕਿ ਜੇ ਜੋਤ ਨੂੰ ਲਿਆਈਏ ਆਪਾਂ 2 ਕੁ ਦਿਨ ਇੱਥੇ, ਮਨ ਹੋਰ ਦਾ ਹੋਰ ਹੋ ਜਾਊਗਾ ਉਹਦਾ।
ਹੂੰ। ਇੱਥੇ ਆਪਣੇ ਕੋਲ ਕੋਈ ਨਹੀਂ, ਕਰ ਲਈ ਤੂੰ ਲਵਲੀ ਨਾਲ ਗੱਲ।
ਆਹ ਉਹਨੂੰ ਫੋਨ ਕਰਕੇ ਪੁੱਛ ਲੈਂਦੇ ਹਾਂ।
ਹਾਂ, ਰੁਪਿੰਦਰ ਨਾਲ, ਲਵਲੀ ਨਾਲ ਸਲਾਹ ਕਰ ਲਈ, ਤੇ ਜੇ ਇੱਥੇ ਆ ਜਾਏਗੀ, ਚੱਲ ਉਹਦਾ ਮਨ ਹੋਰ ਦਾ ਹੋਰ ਹੋ ਜਾਏਗਾ।
ਆਹ ਫਿਰ ਛੱਡ ਆਵਾਂਗੇ ਜਦੋਂ ਰਹੇਗੀ 2 ਕੁ ਦਿਨ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਚੰਗਾ ਲੱਗੇਗਾ ਕਰ ਲਿਓ।
ਹਾਂਜੀ।
ਤੇ।